ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਬਹੁਤ ਹੀ ਖਾਸ ਹੈ। ਅੱਜ ਦੇ ਟਾਈਮ ਦੇ ਵਿੱਚ ਸੰਗਤ ਜੀ ਬਹੁਤ ਭੈਣ ਭਰਾ ਇਸ ਚੀਜ਼ ਤੋਂ ਤੰਗ ਪਰੇਸ਼ਾਨ ਰਹਿੰਦੇ ਨੇ ਕਿ ਉਹਨਾਂ ਦੇ ਘਰ ਦੇ ਵਿੱਚ ਬਰਕਤ ਨਹੀਂ ਪੈਂਦੀ, ਉਹਨਾਂ ਦੇ ਘਰ ਦੇ ਵਿੱਚ ਗਰੀਬੀ ਹੈ, ਜਿਸ ਕਰਕੇ ਉਹਨਾਂ ਦੇ ਘਰ ਦਾ ਗੁਜ਼ਾਰਾ ਵੀ ਸਹੀ ਤਰੀਕੇ ਦੇ ਨਾਲ ਨਹੀਂ ਹੁੰਦਾ। ਸੋ ਸਾਧ ਸੰਗਤ ਜੀ, ਜੇਕਰ ਤੁਹਾਨੂੰ ਵੀ ਇਸ ਤਰ੍ਹਾਂ ਦੀ ਮੁਸ਼ਕਲ ਹਰ ਪਾਸੇ ਤੋਂ ਥੱਕ ਹਾਰ ਚੁੱਕੇ ਹੋ ਤਾਂ ਸੰਗਤ ਜੀ, ਥੱਕਿਆ ਹਾਰਿਆ ਮਨੁੱਖ ਗਲਤ ਰਸਤੇ 'ਤੇ ਚੱਲਣਾ ਸ਼ੁਰੂ ਕਰ ਦਿੰਦਾ ਹੈ, ਤਾਂ ਉਸ ਸਮੇਂ ਆਪਾਂ ਸਮਝ ਸਕਦੇ ਹਾਂ ਕਿ ਉਸ ਦੇ ਘਰ ਦੀ ਬਰਬਾਦੀ ਸ਼ੁਰੂ ਹੋ ਚੁੱਕੀ ਹੈ। ਕਿਉਂਕਿ ਸਾਧ ਸੰਗਤ ਜੀ, ਗਲਤ ਰਸਤਿਆਂ 'ਤੇ ਚੱਲਣ ਦੇ ਨਾਲ ਮਨੁੱਖ ਦੇ ਕੋਲ ਆਪਣੀ ਜ਼ਿੰਦਗੀ ਨੂੰ ਬਰਬਾਦ ਕਰਨ ਤੋਂ ਸਿਵਾਏ ਕੁਝ ਨਹੀਂ ਬਚਦਾ। ਕਿਉਂਕਿ ਜਦੋਂ ਉਹ ਪਖੰਡੀਆਂ ਦੇ ਪਿੱਛੇ ਲੱਗ ਜਾਂਦਾ ਹੈ ਤਾਂ ਜਾਦੂ ਟੂਣਿਆਂ ਦੇ ਵਿੱਚ ਲੱਗ ਜਾਂਦਾ ਹੈ, ਜੋ ਕਿ ਸਾਨੂੰ ਇੱਕ ਟੈਨਸ਼ਨ ਤੋਂ ਇਲਾਵਾ ਸੰਗਤ ਜੀ ਹੋਰ ਕੋਈ ਚੀਜ਼ ਨਹੀਂ ਦੇ ਸਕਦਾ। ਕਦੇ ਤੁਸੀਂ ਸੁਣਿਆ ਹੈ ਕਿ ਸੰਗਤ ਜੀ ਕੋਈ ਇੱਕ ਆਮ ਮਨੁੱਖ ਦੂਸਰੇ ਮਨੁੱਖ ਦੀ ਜ਼ਿੰਦਗੀ ਨੂੰ ਸਵਾਰ ਸਕਦਾ ਹੈ? ਜੇਕਰ ਉਹ ਮਨੁੱਖ ਕਿਸੇ ਦੂਜੇ ਮਨੁੱਖ ਦੀ ਜ਼ਿੰਦਗੀ ਨੂੰ ਸਵਾਰੇਗਾ ਤਾਂ ਸੰਗਤ ਜੀ ਉਹ ਆਪਣੀ ਜ਼ਿੰਦਗੀ ਨੂੰ ਕਿਉਂ ਨਹੀਂ ਸਵਾਰ ਸਕਦਾ? ਉਸਨੇ ਕਿਉਂ ਇਹ ਸਭ ਕੰਮ ਦੇ ਲਈ ਇਹ ਦੁਕਾਨਾਂ ਖੋਲ੍ਹੀਆਂ ਹੋਈਆਂ ਕਿ ਕੋਈ ਆ ਗਿਆ, ਕਿਸੇ ਤੋਂ ਸੌ ਲੈ ਲਿਆ, ਕਿਸੇ ਤੋਂ ਦੋ ਸੌ ਲੈ ਲਿਆ, ਤੇ ਇਹ ਅੱਜ ਕੱਲ੍ਹ ਸੰਗਤ ਜੀ ਦੁਕਾਨਾਂ ਖੁੱਲ੍ਹੀਆਂ ਹੋਈਆਂ ਨੇ। ਪਰ ਆਪਾਂ ਫਿਰ ਵੀ ਇਸ ਗੱਲ ਨੂੰ ਸਮਝਦੇ ਨਹੀਂ। ਇਹ ਹੁੰਦਾ ਹੈ ਵਹਿਮ ਭਰਮ। ਜਿਹੜੇ ਭੈਣ ਭਰਾ ਕਹਿੰਦੇ ਹਨ ਕਿ ਇਹ ਵਹਿਮ ਭਰਮ ਇਹੀ ਚੀਜ਼ ਹੁੰਦੀ ਹੈ ਜੋ ਆਪਾਂ ਤੁਹਾਡੇ ਨਾਲ ਘਰੇਲੂ ਉਪਾਅ ਸਾਂਝੇ ਕਰਦੇ ਹਾਂ, ਉਹ ਤਾਂ ਸੰਗਤ ਜੀ ਆਪਣੇ ਘਰ ਦੇ ਵਿੱਚ ਪਏ ਹੋਏ ਸਮਾਨ ਦੇ ਨਾਲ ਆਪਾਂ ਆਪਣੇ ਫਾਇਦੇ ਦੇ ਲਈ ਕੁਝ ਨਾ ਕੁਝ ਕਰਦੇ ਹਾਂ, ਜਿਸ ਤੋਂ ਸਾਨੂੰ ਲਾਭ ਹੋ ਸਕੇ, ਕਿ ਆਪਾਂ ਕਿਸੇ ਦੇ ਪਿੱਛੇ ਲੱਗ ਕੇ ਕੁਝ ਗਲਤ ਕਦਮ ਚੁੱਕਦੇ ਹਾਂ। ਸੋ ਇਸੇ ਤਰ੍ਹਾਂ ਸੰਗਤ ਜੀ ਕਈ ਭੈਣ ਭਰਾ ਦਾ ਕਹਿਣਾ ਹੈ ਕਿ ਸਾਡੇ ਘਰ ਦੇ ਵਿੱਚ ਸੁੱਖ ਸਮਰਿੱਧੀ ਨਹੀਂ ਹੈ, ਸਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਲੜਾਈ ਕਲੇਸ਼ ਹੁੰਦਾ ਹੈ, ਸਾਡੇ ਜਿਹੜੇ ਕੰਮ ਨੇ ਉਹ ਵੀ ਚੱਲਦੇ ਚੱਲਦੇ ਰੁਕ ਜਾਂਦੇ ਨੇ, ਸਾਡੇ ਘਰ ਦੇ ਵਿੱਚ ਬਰਕਤ ਨਹੀਂ ਪੈਂਦੀ। ਜੇਕਰ ਸੰਗਤ ਜੀ ਤੁਹਾਨੂੰ ਵੀ ਇੱਦਾਂ ਦੀ ਹੀ ਪ੍ਰੋਬਲਮ ਹੈ ਤਾਂ ਅੱਜ ਦੀ ਜੋ ਵੀਡੀਓ ਹੈ ਉਹ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਇਹ ਵੀਡੀਓ ਨੂੰ ਬੜੇ ਹੀ ਧਿਆਨ ਦੇ ਨਾਲ ਜ਼ਰੂਰ ਸੁਣਨਾ, ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ। ਇਸ ਕਰਕੇ ਸੰਗਤ ਜੀ ਵੀਡੀਓ ਨੂੰ ਪੂਰਾ ਸੁਣ ਕੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦੇਣਾ ਜੀ। ਸੰਗਤ ਜੀ, ਜੇਕਰ ਤੁਸੀਂ ਮੰਗਲਵਾਰ ਦੇ ਦਿਨ ਨੂੰ ਇਹ ਇੱਕ ਚੀਜ਼ ਆਪਣੇ ਘਰ ਦੇ ਵਿੱਚ ਰੱਖ ਲੈਂਦੇ ਹੋ, ਨੌ ਚੀਜ਼ਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਉਹਨਾਂ ਦੇ ਵਿੱਚੋਂ ਇੱਕ ਚੀਜ਼ ਵੀ ਜੇਕਰ ਤੁਸੀਂ ਇਸ ਦਿਨ ਆਪਣੇ ਘਰ ਵਿੱਚ ਰੱਖਦੇ ਹੋ ਤਾਂ ਤੁਹਾਡੇ ਤਾਂ ਤੁਹਾਡੇ ਘਰ ਦੀਆਂ ਜਿੰਨੀਆਂ ਵੀ ਮੁਸ਼ਕਲਾਂ ਪ੍ਰੋਬਲਮ ਨੇ ਉਹ ਸਾਰੀਆਂ ਹੀ ਹੱਲ ਹੋ ਜਾਣੀਆਂ। ਤੇ ਇਸ ਤੋਂ ਇਲਾਵਾ ਸੰਗਤ ਜੀ ਇਹ ਦੋ ਚੀਜ਼ਾਂ ਜੇਕਰ ਸਾਡੇ ਘਰ ਦੇ ਵਿੱਚ ਹੈਗੀਆਂ ਨੇ ਤੇ ਉਹਨਾਂ ਨੂੰ ਅੱਜ ਹੀ ਤੁਰੰਤ ਘਰ ਤੋਂ ਬਾਹਰ ਕੱਢ ਦਿਓ।
ਜੋ ਕਿ ਤੁਹਾਡੇ ਘਰ ਦੇ ਵਿੱਚ ਨਿੱਤ ਨਵੀਆਂ ਮੁਸ਼ਕਲਾਂ, ਪਰੇਸ਼ਾਨੀਆਂ ਖੜ੍ਹੀਆਂ ਕਰਦੀਆਂ ਨੇ। ਹਰ ਇੱਕ ਮਨੁੱਖ ਦੇ ਘਰ ਇਹ ਦੋ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ, ਕਿਉਂਕਿ ਸਾਧ ਸੰਗਤ ਜੀ ਇਹ ਲੜਾਈ ਝਗੜੇ ਤੇ ਕਲੇਸ਼ ਤੋਂ ਬਿਨਾਂ ਆਪਾਂ ਨੂੰ ਕੁਝ ਨਹੀਂ ਦਿੰਦੀਆਂ। ਇਸ ਕਰਕੇ ਅੱਜ ਦੀ ਵੀਡੀਓ ਨੂੰ ਤੁਸੀਂ ਧਿਆਨ ਦੇ ਨਾਲ ਜ਼ਰੂਰ ਸੁਣਨਾ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕੁਐਸਟ ਹੈ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦੇਣਾ। ਸਾਧ ਸੰਗਤ ਜੀ, ਪਹਿਲਾਂ ਆਪਾਂ ਤੁਹਾਡੇ ਨਾਲ ਗੱਲ ਕਰਦੇ ਹਾਂ ਕਿ ਮੰਗਲਵਾਰ ਦੇ ਦਿਨ ਨੂੰ ਆਪਾਂ ਨੂੰ ਕਿਹੜੀ ਚੀਜ਼ ਘਰ ਦੇ ਵਿੱਚ ਰੱਖਣੀ ਚਾਹੀਦੀ ਹੈ, ਜਿਸ ਨੂੰ ਰੱਖਣ ਦੇ ਨਾਲ ਸਾਡੇ ਘਰ ਦੇ ਵਿੱਚ ਸੁੱਖ ਸਮਰਿੱਧੀ ਬਣਦੀ ਹੈ ਤੇ ਸਾਡੇ ਘਰ ਦੇ ਵਿੱਚ ਬਰਕਤ ਆਉਂਦੀ ਹੈ। ਪਹਿਲਾਂ ਇਹ ਵਿਚਾਰ ਸਾਂਝੀ ਕਰਦੇ ਹਾਂ ਤੇ ਫਿਰ ਤੁਹਾਨੂੰ ਦੱਸਾਂਗੇ ਕਿਹੜੀਆਂ ਉਹ ਦੋ ਚੀਜ਼ਾਂ ਨੇ ਜੋ ਤੁਹਾਡੇ ਘਰ ਦੇ ਵਿੱਚ ਲੜਾਈ, ਕਲੇਸ਼, ਝਗੜੇ ਦਾ ਕਾਰਨ ਬਣਦੀਆਂ ਨੇ। ਉਹਨਾਂ ਨੂੰ ਅੱਜ ਹੀ ਆਪਣੇ ਘਰ ਦੇ ਵਿੱਚੋਂ ਕੱਢ ਦੇਣਾ ਹੈ। ਤੇ ਇਸੇ ਤਰ੍ਹਾਂ ਸੰਗਤ ਜੀ, ਬਹੁਤ ਸਾਰੇ ਮਨੁੱਖ ਇੱਦਾਂ ਦੇ ਨੇ ਜਿਨ੍ਹਾਂ ਨੂੰ ਇਹ ਮੁਸ਼ਕਲ ਰਹਿੰਦੀ ਹੈ ਕਿ ਸਾਡੇ ਘਰ ਦੇ ਵਿੱਚ ਸੁੱਖ ਸ਼ਾਂਤੀ ਨਹੀਂ, ਸਾਡੇ ਘਰ ਦੇ ਵਿੱਚ ਦਲਿੱਦਰਤਾ ਹੈ, ਬਰਕਤ ਨਹੀਂ, ਪੈਸਾ ਨਹੀਂ। ਸਾਧ ਸੰਗਤ ਜੀ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਬਚਨ ਸਨ ਕਿ ਇੱਕ ਮਨੁੱਖ ਹੁੰਦਾ ਹੈ ਜੋ ਆਪਣੇ ਦਸਾਂ ਨੋਹਾਂ ਦੀ ਕਿਰਤ ਕਰਕੇ ਦਸਾਂ ਨੋਹਾਂ ਦੀ ਕਿਰਤ ਦੇ ਵਿੱਚੋਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਦਸਵੰਧ ਕੱਢਦਾ ਹੈ। ਦਸਵੰਧ ਕੱਢ ਕੇ ਸ਼ੁਕਰਾਨਾ ਕਰਦਾ ਹੈ ਕਿ ਪਰਮਾਤਮਾ ਤੂੰ ਸਾਨੂੰ ਜਿੰਨੇ ਜੋਗਾ ਕੀਤਾ ਹੈ। ਉਸ ਮਨੁੱਖ ਤੋਂ ਉੱਪਰ ਸਾਧ ਸੰਗਤ ਜੀ ਸੱਚੇ ਪਾਤਸ਼ਾਹ ਜੀ ਨੇ ਦੱਸਿਆ ਕਿ ਹੋਰ ਕੋਈ ਇਨਸਾਨ ਹੋ ਹੀ ਨਹੀਂ ਸਕਦਾ। ਉਹ ਇੱਕ ਸੱਚਾ ਤੇ ਸੇਵਕ ਹੁੰਦਾ ਹੈ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ, ਕਿ ਜਿੰਨੇ ਵਿੱਚ ਪਰਮਾਤਮਾ ਨੇ ਉਸ ਨੂੰ ਰੱਖਿਆ ਹੈ ਓਨੇ ਵਿੱਚ ਉਹ ਰਾਜੀ ਹੈ। ਤੇ ਹੋਰ ਤਾਂ ਹੋਰ ਉਹ ਆਪਣੀ ਦਸਾਂ ਨੋਹਾਂ ਦੀ ਕਿਰਤ ਦੇ ਵਿੱਚੋਂ ਭਾਵੇਂ ਥੋੜ੍ਹਾ ਹੀ ਸੀ, ਪਰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਮ ਦਾ ਦਸਵੰਧ ਜ਼ਰੂਰ ਕੱਢਦਾ। ਇੱਕ ਇਸ ਤਰ੍ਹਾਂ ਦਾ ਮਨੁੱਖ ਹੁੰਦਾ ਹੈ। ਤੇ ਸੰਗਤ ਜੀ, ਜਿਸ ਦੇ ਕੋਲ ਹੁੰਦਾ ਸਭ ਕੁਛ ਹੈ, ਬਹੁਤ ਪੈਸਾ ਵੀ ਹੁੰਦਾ ਹੈ, ਅਮੀਰੀ ਵੀ ਹੁੰਦੀ ਹੈ, ਪਰ ਉਹ ਇੰਨਾ ਜ਼ਿਆਦਾ ਦੁਖੀ ਹੁੰਦਾ ਹੈ ਕਿ ਹਮੇਸ਼ਾ ਪਰਮਾਤਮਾ ਨੂੰ ਸ਼ੁਕਰਾਨਾ ਕਰਨ ਦੀ ਬਜਾਏ ਕੋਸਦਾ ਰਹਿੰਦਾ ਹੈ। ਇਸ ਕਰਕੇ ਸਾਧ ਸੰਗਤ ਜੀ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਖਿਆ ਕਿ ਉਸ ਮਨੁੱਖ ਤੋਂ ਉੱਚਾ ਵੱਡਾ ਕੋਈ ਨਹੀਂ ਹੋ ਸਕਦਾ ਜੋ ਮਨੁੱਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਰਜ਼ਾ ਦੇ ਵਿੱਚ ਰਹਿ ਕੇ ਕਿਰਤ ਕਰਦਾ ਹੈ ਤੇ ਆਪਣੀ ਕਿਰਤ ਦੇ ਵਿੱਚ ਦਸਾਂ ਨੋਹਾਂ ਦੀ ਕਿਰਤ ਦੇ ਵਿੱਚੋਂ ਦਸਵਾਂ ਹਿੱਸਾ ਆਪਣੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਲਈ ਕੱਢਦਾ ਹੈ। ਤੇ ਕਈ ਮਨੁੱਖ ਇੱਦਾਂ ਦੇ ਹੁੰਦੇ ਨੇ ਕਿ ਸੰਗਤ ਜੀ, ਜੋ ਕਿ ਆਪਣਾ ਇੱਦਾਂ ਦੇ ਕੰਮਾਂ ਦੇ ਟਾਈਮ ਵੇਸਟ ਕਰਦੇ ਨੇ, ਜਿਸ ਚੀਜ਼ ਤੋਂ ਉਹਨਾਂ ਨੂੰ ਆਪ ਨੂੰ ਖੁਦ ਨੂੰ ਵੀ ਪਤਾ ਹੁੰਦਾ ਹੈ ਕਿ ਇਸ ਚੀਜ਼ ਤੋਂ ਨਾ ਹੀ ਸਾਨੂੰ ਕੋਈ ਫਾਇਦਾ ਹੋਣ ਵਾਲਾ ਹੈ, ਨਾ ਨੁਕਸਾਨ ਹੀ ਨੁਕਸਾਨ ਹੋਣਾ ਹੈ, ਤੇ ਉਸ ਚੀਜ਼ 'ਤੇ ਵੀ ਮਨੁੱਖ ਫਿਰ ਆਪਣਾ ਟਾਈਮ ਜ਼ਰੂਰ ਖਰਾਬ ਕਰਦਾ ਹੈ। ਇਸ ਤਰ੍ਹਾਂ ਸਾਧ ਸੰਗਤ ਜੀ, ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਮਨੁੱਖ ਨੇ ਧਰਮਾਂ ਨੂੰ ਲੈ ਕੇ ਇਹਨਾਂ ਦਿਨਾਂ ਨੂੰ ਵੰਡ ਰੱਖਿਆ ਹੋਇਆ ਹੈ ਤੇ ਕਿਵੇਂ ਵੰਡਿਆ ਹੋਇਆ ਹੈ, ਕਿਸ ਤਰੀਕੇ ਦੇ ਨਾਲ। ਕਿਉਂਕਿ ਸੰਗਤ ਜੀ, ਕੋਈ ਮਨੁੱਖ ਇਹ ਕਹਿੰਦਾ ਹੈ ਕਿ ਸ਼ੁੱਕਰਵਾਰ ਦੇ ਦਿਨ ਇਹ ਨੌ ਚੀਜ਼ਾਂ ਨੂੰ ਤੁਸੀਂ ਆਪਣੇ ਪਰਸ ਦੇ ਵਿੱਚ ਰੱਖੋ। ਕੋਈ ਕਹਿੰਦਾ ਹੈ ਕਿ ਮੰਗਲਵਾਰ ਦੇ ਦਿਨ ਆਹ ਕੰਮ ਕਰ ਲਓ, ਜਿਸ ਦੇ ਨਾਲ ਤੁਹਾਡੇ ਘਰ ਦੇ ਵਿੱਚ ਕਦੇ ਵੀ ਕਿਸੇ ਚੀਜ਼ ਦੀ ਕਮੀ ਨਹੀਂ ਆਵੇਗੀ ਤੇ ਜਿਹੜਾ ਤੁਹਾਡਾ ਪਰਸ ਹੋਵੇਗਾ ਉਹ ਹਮੇਸ਼ਾ ਦੇ ਲਈ ਪੈਸਿਆਂ ਦੇ ਨਾਲ ਭਰਿਆ ਰਹੇਗਾ। ਪਰ ਸਾਧ ਸੰਗਤ ਜੀ, ਜਿਹੜਾ ਤਾਂ ਮਨੁੱਖ ਮਿਹਨਤ ਕਰਦਾ ਹੈ, ਮਿਹਨਤ ਤੇ ਹੀ ਨਿਰਭਰ ਹੈ, ਉਹ ਤਾਂ ਸੰਗਤ ਜੀ ਸੋਚਦਾ ਹੈ ਕਿ ਜੇਕਰ ਮੈਂ ਕੋਈ ਮਿਹਨਤ ਕਰਾਂਗਾ ਫਿਰ ਹੀ ਮੇਰੇ ਤੋਂ ਕੁਝ ਪੱਲੇ ਪਵੇਗਾ। ਪਰ ਜੋ ਮਨੁੱਖ ਕਈ ਹੁੰਦੇ ਨੇ ਜਿਨ੍ਹਾਂ ਨੂੰ ਹੁੰਦਾ ਹੈ ਕਿ ਸਾਨੂੰ ਮਿਹਨਤ ਕਰਨੀ ਪਵੇ, ਮਿਹਨਤ ਤੋਂ ਬਿਨਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਸਾਨੂੰ ਕੁਝ ਖਜ਼ਾਨੇ ਦੀ ਚਾਬੀ ਸੁੱਟ ਦੇਣ ਤੇ ਅਸੀਂ ਉਹ ਖਜ਼ਾਨਾ ਖੋਲ੍ਹ ਕੇ ਲੁੱਟ ਕੇ ਆਪਣੇ ਘਰ ਲੈ ਆਈਏ। ਇੱਦਾਂ ਦੇ ਕਈ ਮਨੁੱਖ ਹੁੰਦੇ ਨੇ ਜੋ ਇਸ ਭੁਲੇਖੇ ਵਿੱਚ ਰਹਿੰਦੇ ਨੇ। ਸੰਗਤ ਜੀ, ਸਭ ਤੋਂ ਵੱਡੀ ਗੱਲ ਤਾਂ ਇਸ ਚੀਜ਼ 'ਤੇ ਵਿਸ਼ਵਾਸ ਕਰਦੇ ਨੇ ਕਿ ਭਾਵਨਾ ਰੱਖਦੇ ਨੇ। ਜਦੋਂ ਕਿਸੇ ਨੂੰ ਆਪਾਂ ਜਦੋਂ ਆਪਾਂ ਕਿਸੇ ਨੂੰ ਸਟੱਡੀ ਦੇ ਬਾਰੇ ਪੁੱਛਦੇ ਹਾਂ ਕਿ ਤੁਸੀਂ ਕੀ ਕਰਦੇ ਹੋ, ਕੋਈ ਕਹੇਗਾ ਮੈਂ ਮਕੈਨੀਕਲ, ਕੋਈ ਕਹੇਗਾ ਮੈਂ ਸਾਇੰਸ, ਕੋਈ ਕਹਿੰਦਾ ਹੈ ਅੱਜ ਕੱਲ੍ਹ ਦੇ ਸਮੇਂ ਜੋ ਪੜ੍ਹਾਈਆਂ ਨੇ ਸਾਧ ਸੰਗਤ ਜੀ ਉਹ ਪਹਿਲਾਂ ਵਰਗੀਆਂ ਨਹੀਂ ਹਨ, ਕਾਫੀ ਪਹਿਲਾਂ ਤੋਂ ਕਾਫੀ ਪਹਿਲਾਂ ਤੋਂ ਡਿਫਰੈਂਸ ਸੀ। ਇਸ ਦੇ ਨਾਲ ਸਾਧ ਸੰਗਤ ਜੀ, ਜਿਹੜੇ ਉਹ ਬੱਚੇ ਨੇ ਅੱਜ ਕੱਲ੍ਹ ਦੇ, ਉਹਨਾਂ ਦੇ ਜਿਵੇਂ ਪੜ੍ਹਾਈ ਦੇ ਮੁਤਾਬਕ ਸੁਪਨੇ ਵੀ ਬਹੁਤ ਵੱਡੇ ਹੁੰਦੇ ਹਨ। ਅਤੇ ਜੇਕਰ ਸਾਧ ਸੰਗਤ ਜੀ ਆਪਾਂ ਇਸ ਤਰੀਕੇ ਦੇ ਨਾਲ ਵਹਿਮਾਂ ਭਰਮਾਂ ਦੇ ਵਿੱਚ ਪਏ ਰਹੇ ਤਾਂ ਆਪਾਂ ਕੁਝ ਨਹੀਂ ਹੋ ਤਾਂ ਆਪਣਾ ਕੁਝ ਨਹੀਂ ਹੋਣਾ, ਆਪਾਂ ਕੁਝ ਬਣ ਨਹੀਂ ਸਕਾਂਗੇ, ਪੜ੍ਹ ਲਿਖ ਕੇ ਵੀ ਆਪਾਂ ਕੁਝ ਕਰ ਨਹੀਂ ਸਕਾਂਗੇ। ਜੇ ਸੋਚੀਏ ਸਾਧ ਸੰਗਤ ਜੀ, ਜਦੋਂ ਇੱਕ ਪੜ੍ਹਿਆ ਲਿਖਿਆ ਮਨੁੱਖ ਇਸ ਰਸਤੇ 'ਤੇ ਚੱਲ ਪੈਂਦਾ ਹੈ ਤਾਂ ਇਹੀ ਕੰਮ ਕਰਨਾ ਸ਼ੁਰੂ ਕਰ ਦਿੰਦਾ ਹੈ, ਤਾਂ ਇਹ ਕਦੇ ਵੀ ਉਮੀਦ ਨਹੀਂ ਹੁੰਦੀ ਕਿ ਉਹ ਪੜ੍ਹ ਲਿਖ ਕੇ ਕੋਈ ਵਧੀਆ ਅਫਸਰ ਲੱਗੇਗਾ, ਕਿਉਂਕਿ ਉਹਦੀ ਸੋਚ ਉੱਥੇ ਹੀ ਤੱਕ ਸੀਮਿਤ ਰਹਿ ਜਾਂਦੀ ਹੈ। ਫਿਰ ਉਸ ਤੋਂ ਬਾਅਦ ਉਹ ਅੱਗੇ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਵੀ ਵੱਧ ਨਹੀਂ ਸਕਦਾ। ਪਰ ਸਾਧ ਸੰਗਤ ਜੀ, ਸਾਨੂੰ ਸਾਰੀਆਂ ਹੀ ਚੀਜ਼ਾਂ ਨੂੰ ਅਜਮਾਉਣਾ ਚਾਹੀਦਾ ਹੈ, ਪਰਖਣਾ ਚਾਹੀਦਾ ਹੈ। ਇਹ ਸਾਡੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਸਿੱਖਿਆ ਦਿੱਤੀ ਹੈ। ਇਸ ਦੇ ਵਿੱਚ ਕੋਈ ਵੀ ਸ਼ੱਕ ਨਹੀਂ ਹੈ ਕਿ ਇਸ ਦੇ ਨਾਲ ਨਾਲ ਸੰਗਤ ਜੀ, ਜਿਹੜਾ ਪੜ੍ਹਿਆ ਲਿਖਿਆ ਮਨੁੱਖ ਹੈ ਉਹ ਆਪਣੀ ਮਿਹਨਤ ਕਰਦਾ ਹੈ, ਕੰਮਕਾਰ ਕਰਦਾ ਹੈ। ਸਾਧ ਸੰਗਤ, ਉਸਦੇ ਕੋਲ ਸਮਾਂ ਹੀ ਨਹੀਂ ਹੁੰਦਾ, ਕਿਉਂਕਿ ਉਹ ਆਪਣੇ ਕੰਮ ਦੇ ਰੁਝੇਵਿਆਂ ਦੇ ਵਿੱਚ ਰੁੱਝਿਆ ਰਹਿੰਦਾ ਹੈ ਅਤੇ ਉਸਦੇ ਕੋਲ ਸਮਾਂ ਨਾ ਹੋਣ ਕਰਕੇ ਉਹ ਆਪਣੇ ਕੰਮਾਂ ਦੇ ਵਿੱਚ ਪੈਂਦਾ ਹੀ ਨਹੀਂ ਅਤੇ ਨਾ ਹੀ ਗੱਲਾਂ ਦੇ ਉੱਪਰ ਵਿਸ਼ਵਾਸ ਕਰਦਾ। ਪਰ ਜੇਕਰ ਸਾਧ ਸੰਗਤ ਜੀ ਕੋਈ ਪੜ੍ਹਿਆ ਲਿਖਿਆ ਮਨੁੱਖ ਚੀਜ਼ਾਂ ਦੇ ਉੱਪਰ ਵਿਸ਼ਵਾਸ ਕਰਦਾ ਹੈ, ਭਰੋਸਾ ਰੱਖਦਾ ਹੈ, ਤਾਂ ਉਸ ਤੋਂ ਬਿਨਾਂ ਤਾਂ ਸੰਗਤ ਜੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ ਨੇ ਕਿ ਉਸ ਮਨੁੱਖ ਤੋਂ ਇੱਕ ਅਨਪੜ੍ਹ ਗਵਾਰ ਪੜ੍ਹਿਆ ਲਿਖਿਆ ਇਨਸਾਨ ਹੀ ਚੰਗਾ ਹੈ, ਜੋ ਨਾ ਚੀਜ਼ਾਂ ਦੇ ਲਈ ਨਾ ਹੀ ਸਮਾਂ ਕੱਢਦਾ ਹੈ ਅਤੇ ਨਾ ਹੀ ਵਿਸ਼ਵਾਸ ਕਰਦਾ ਹੈ।
ਜਿਸ ਨੇ ਕਦੇ ਕਿਸੇ ਧਾਗੇ ਤਵੀਤ ਦੇ ਵਿੱਚ ਵਿਸ਼ਵਾਸ ਨਹੀਂ ਕੀਤਾ, ਜਿਸ ਨੇ ਕਦੇ ਟੂਣੇ ਟੱਪੇ ਤੇ ਵਿਸ਼ਵਾਸ ਨਹੀਂ ਕੀਤਾ, ਕਿਸੇ ਸਾਧੂ ਸੰਤ ਕੋਲ ਨਹੀਂ ਗਿਆ, ਆਪਣੀ ਕਿਰਤ ਦੇ ਉੱਪਰ ਭਰੋਸਾ ਰੱਖਦਾ ਹੈ, ਮਿਹਨਤ ਦੇ ਉੱਪਰ ਭਰੋਸਾ ਰੱਖਦਾ ਹੈ, ਗੁਰੂ ਦੇ ਦਰ ਤੋਂ ਹੀ ਮੰਗਦਾ ਹੈ। ਸੰਗਤ ਜੀ, ਉਹ ਕਿਸੇ ਹੋਰ ਦਰ ਤੇ ਵੀ ਨਹੀਂ ਜਾਂਦਾ, ਤਾਂ ਉਸ ਦੇ ਉਸ ਤੋਂ ਉੱਪਰ ਉਹ ਇੱਕ ਪੜ੍ਹੇ ਲਿਖੇ ਮਨੁੱਖ ਤੋਂ ਕੋਹਾਂ ਚੰਗਾ ਮਨੁੱਖ ਹੈ। ਇਸੇ ਤਰ੍ਹਾਂ ਸਾਧ ਸੰਗਤ ਜੀ, ਆਪਾਂ ਨੂੰ ਆਪਣੇ ਗੁਰੂ ਤੇ ਵੀ ਭਰੋਸਾ ਰੱਖਣਾ ਚਾਹੀਦਾ ਹੈ ਤੇ ਆਪਾਂ ਨੂੰ ਆਪਣੀ ਕਿਰਤ ਤੇ ਵੀ ਭਰੋਸਾ ਰੱਖਣਾ ਚਾਹੀਦਾ ਹੈ। ਤੇ ਭਰੋਸੇ ਦੇ ਨਾਲ ਸੰਗਤ ਜੀ, ਜੇਕਰ ਆਪਾਂ ਇਸ ਉਪਾਅ ਨੂੰ ਕਰਦੇ ਹਾਂ ਤਾਂ ਫਿਰ ਸਾਧ ਸੰਗਤ ਜੀ ਆਪਾਂ ਨੂੰ ਇਹ ਉਪਾਅ ਜਿਹੜਾ ਲਾਭ ਦਿੰਦਾ। ਜੇਕਰ ਅਸੀਂ ਭਰੋਸੇ ਤੋਂ ਬਿਨਾਂ ਹੀ ਹਰ ਇੱਕ ਚੀਜ਼ ਕਰਾਂਗੇ ਤਾਂ ਸਾਧ ਸੰਗਤ ਜੀ ਉਹ ਚੀਜ਼ ਦਾ ਸਾਨੂੰ ਫਲ ਨਹੀਂ ਮਿਲਦਾ, ਥੋੜ੍ਹਾ ਵੀ ਨਹੀਂ ਮਿਲਦਾ, ਬਹੁਤਾ ਮਿਲਣ ਦੀ ਦੂਰ ਦੀ ਗੱਲ ਹੈ। ਸੰਗਤ ਜੀ, ਇਹ ਜਿਹੜੇ ਉਪਾਅ ਦੱਸਦੇ ਹਨ, ਇਹਨਾਂ ਵਹਿਮਾਂ ਭਰਮਾਂ ਦੇ ਵਿੱਚ ਅਸੀਂ ਨਹੀਂ ਪੈਣਾ ਤੇ ਪਰਮਾਤਮਾ ਤੇ ਵਿਸ਼ਵਾਸ ਰੱਖਣਾ ਹੈ, ਪਰਮਾਤਮਾ ਦੇ ਲਈ ਹੀ ਦਸਵੰਧ ਕੱਢਣਾ ਹੈ। ਸਾਧ ਸੰਗਤ ਜੀ, ਜੇਕਰ ਆਪਣੇ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਲੜਾਈ ਕਲੇਸ਼ ਰਹਿੰਦਾ ਹੈ, ਉਹ ਖਾਸ ਕਰਕੇ ਗਰੀਬੀ ਕਰਕੇ ਜਾਂ ਘਰ ਦੇ ਵਿੱਚ ਕੋਈ ਬਿਮਾਰੀ ਹੋਣ ਕਰਕੇ ਜਾਂ ਫਿਰ ਘਰ ਦੇ ਵਿੱਚ ਪੈਸਾ ਨਾ ਮਿਲਣ ਕਰਕੇ, ਇਹ ਮੁੱਖ ਕਾਰਨ ਹੁੰਦੇ ਹਨ ਤਿੰਨ ਤੋਂ ਚਾਰ ਜੋ ਸਾਡੇ ਘਰ ਦੇ ਵਿੱਚ ਲੜਾਈ ਕਲੇਸ਼ ਪੈਦਾ ਕਰਦੇ ਹਨ। ਜਦੋਂ ਹੀ ਇਸ ਤਰ੍ਹਾਂ ਦੀ ਮੁਸ਼ਕਲ ਸੰਗਤ ਜੀ ਆਉਂਦੀ ਹੈ ਤਾਂ ਫਿਰ ਸਾਡੇ ਘਰ ਦੇ ਜਿਹੜੇ ਲੜਾਈ ਕਲੇਸ਼ ਉਹ ਆਪੇ ਦੂਰ ਹੋਣੇ ਸ਼ੁਰੂ ਹੋ ਜਾਂਦੇ ਹਨ। ਜਦੋਂ ਅਸੀਂ ਪਰਮਾਤਮਾ ਦਾ ਨਾਮ ਜਪਦੇ ਹਾਂ, ਰੋਜ਼ਾਨਾ ਗੁਰੂ ਘਰੇ ਜਾਂਦੇ ਹਾਂ। ਜੇਕਰ ਤੁਹਾਡੇ ਘਰ ਦੇ ਵਿੱਚ ਇਹ ਦੋ ਚੀਜ਼ਾਂ ਨੇ ਕਿ ਤੁਸੀਂ ਪਰਮਾਤਮਾ ਦਾ ਨਾਮ ਜਪਦੇ ਹੋ, ਗੁਰੂ ਘਰੇ ਜਾਂਦੇ ਹੋ, ਗੁਰੂ ਘਰ ਦੇ ਲਈ ਦਸਵੰਧ ਕੱਢਦੇ ਹੋ, ਤਾਂ ਸੰਗਤ ਜੀ ਸਾਡੇ ਘਰ ਦੇ ਵਿੱਚ ਕਲੇਸ਼ ਵੀ ਨਹੀਂ ਰਹੇਗਾ ਤੇ ਪੈਸੇ ਦੀ ਬਰਕਤ ਵੀ ਬਣੀ ਰਹੇਗੀ। ਕਿਉਂਕਿ ਸਾਧ ਸੰਗਤ ਜੀ, ਜਿਸ ਘਰ ਦੇ ਵਿੱਚ ਕਲੇਸ਼ ਹੁੰਦਾ ਹੈ, ਘਰ ਦੀ ਬਰਬਾਦੀ ਦਾ ਮੁੱਖ ਕਾਰਨ ਹੁੰਦਾ ਹੈ। ਜਿੱਥੇ ਕਲੇਸ਼ ਹੋਵੇਗਾ ਉੱਥੇ ਮਾਇਆ ਵੀ ਬਿਲਕੁਲ ਵੀ ਨਹੀਂ ਰੁਕਦੀ। ਇਸ ਕਰਕੇ ਜੇਕਰ ਤੁਹਾਡੇ ਘਰ ਦੇ ਵਿੱਚ ਕਲੇਸ਼ ਹੈ ਤਾਂ ਤੁਸੀਂ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਗੁਰੂ ਦੇ ਨਾਲ ਜੁੜੋ, ਨਿੰਦਿਆ ਚੁਗਲੀ ਤੋਂ ਦੂਰ ਰਹੋ। ਜੇਕਰ ਪਰਮਾਤਮਾ ਨੇ ਸਾਨੂੰ ਅੱਜ ਸਭ ਕੁਝ ਦਿੱਤਾ ਹੈ ਤੇ ਬਹੁਤ ਵਧੀਆ ਬਣਾਇਆ ਹੈ, ਤਾਂ ਉਸ ਦੇ ਲਈ ਉਹ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰੋ ਕਿ ਕਿਸੇ ਨੂੰ ਤਰੀਕੇ ਦੇ ਨਾਲ ਬੋਲ ਕੇ ਉਸ ਨੂੰ ਤੁਹਾਡੇ ਬੋਲੇ ਗਏ ਬੋਲ ਨੇ ਜਿਹੜੇ ਉਹ ਠੇਸ ਪਹੁੰਚਾਉਣ ਤੋਂ। ਇਸ ਤਰ੍ਹਾਂ ਸਾਧ ਸੰਗਤ ਜੀ, ਪਹਿਲੀ ਤਾਂ ਚੀਜ਼ ਇਹ ਹੈ ਕਿ ਆਪਣੇ ਘਰ ਦੇ ਵਿੱਚ ਨਹੀਂ ਹੋਣੀ ਚਾਹੀਦੀ, ਕਿਸੇ ਨੂੰ ਤਰੀਕੇ ਦੇ ਨਾਲ ਬੋਲਣਾ ਹੈ, ਕਿਸੇ ਦੇ ਦਿਲ ਨੂੰ ਠੇਸ ਨਹੀਂ ਪਹੁੰਚਾਉਣੀ, ਮਿੱਠਾ ਬੋਲਣਾ ਹੈ। ਦੂਸਰੀ ਚੀਜ਼ ਸੰਗਤ ਜੀ, ਗੁਰੂ ਘਰੇ ਜਾਣਾ ਹੈ, ਗੁਰੂ ਘਰ ਦੇ ਲਈ ਦਸਵੰਧ ਕੱਢਣਾ ਹੈ, ਨਾਮ ਜਪਣਾ ਹੈ। ਤਾਂ ਸੰਗਤ ਜੀ ਹੌਲੀ ਹੌਲੀ ਤੁਹਾਡੇ ਘਰ ਦੇ ਵਿੱਚ ਸੁੱਖ ਸਮਰਿੱਧੀ ਆ ਜਾਵੇਗੀ, ਘਰ ਦੇ ਵਿੱਚ ਬਰਕਤ ਆਉਣੀ ਸ਼ੁਰੂ ਹੋ ਜਾਂਦੀ ਹੈ।
ਤੇ ਇਸ ਤੋਂ ਇਲਾਵਾ ਸਾਧ ਸੰਗਤ ਜੀ, ਇਹ ਚੀਜ਼ਾਂ ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਇਹ ਕੰਮ ਕਰਦੇ ਹੋ, ਇਹ ਕੰਮ ਤੁਸੀਂ ਹੋਰ ਕਰ ਸਕਦੇ ਹੋ। ਘਰ ਦੇ ਵਿੱਚ ਜੇਕਰ ਤੁਹਾਨੂੰ ਸਮਾਂ ਨਹੀਂ ਮਿਲਦਾ ਗੁਰਬਾਣੀ ਪੜ੍ਹਨ ਦਾ, ਤਾਂ ਤੁਸੀਂ ਫੋਨ ਜਾਂ ਮੋਬਾਈਲ ਟੀ ਵੀ 'ਤੇ ਵੀ ਗੁਰਬਾਣੀ ਲਗਾ ਸਕਦੇ ਹੋ। ਤੇ ਵਹਿਮਾਂ ਭਰਮਾਂ ਤੋਂ ਦੂਰ ਰਹਿਣਾ ਹੈ ਸਾਧ ਸੰਗਤ ਜੀ, ਕਿਸੇ ਵੀ ਧਾਗੇ ਤਵੀਤ 'ਤੇ ਵਿਸ਼ਵਾਸ ਨਹੀਂ ਕਰਨਾ ਹੈ। ਆਪਣੇ ਗੁਰੂ ਦੇ ਲੜ ਲੱਗਣਾ ਹੈ, ਗੁਰਬਾਣੀ ਦੇ ਲੜ ਲੱਗਣਾ ਹੈ। ਸਾਧ ਸੰਗਤ ਜੀ, ਜੇਕਰ ਇਹ ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰ ਦੇਣਾ ਜੀ। ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਸਰਬੱਤ ਦਾ ਭਲਾ ਕਰਨ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣ, ਗੁਰਬਾਣੀ ਦੇ ਨਾਲ ਜੋੜਨ, ਗੁਰੂ ਵਾਲੇ ਬਣਾਉਣ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਤੁਹਾਡੇ ਦਰ ਦੀਆਂ ਸਾਰੀਆਂ ਹੀ ਸੰਗਤਾਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਜਾਣ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਆਪਣੇ ਬੱਚਿਆਂ ਦੇ ਕਾਰਜ ਸਫਲੇ ਕਰਨ। ਸੰਗਤ ਜੀ, ਵੱਧ ਤੋਂ ਵੱਧ ਜਿੰਨਾ ਵੀ ਹੋ ਸਕਦਾ ਹੈ ਗੁਰਬਾਣੀ ਦੇ ਨਾਲ ਜੁੜੋ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਫਿਰ ਆਪੇ ਹੀ ਤੁਹਾਡੀ ਰੱਖਿਆ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।